ਖਾਸ ਕਰਕੇ ਮੁਲਾਜ਼ਮ ਸੈਕਟਰੀਏਟ ਤੋਂ ਲੈ ਕੇ ਬਲਾਕ ਪੱਧਰ ਤੱਕ ਸੰਘਰਸ਼ ਕਰ ਰਹੇ ਨੇ, ਪੈਨਸ਼ਨਰ, ਤੁਹਾਡੇ ਵਰਗੇ ਸੀਨੀਅਰ ਜਿਹੜੇ ਸਿਟੀਜ਼ਨ ਨੇ, ਉਹ ਸੜਕਾਂ ਤੇ ਨੇ।
ਮਸਲੇ ਸਾਡੇ ਬਹੁਤ ਨੇ। ਜਿਹੜਾ ਇਹਨਾਂ ਨੇ ਹੁਣ ਏਰੀਅਰ ਦਾ ਜਿਹੜਾ ਫਾਰਮੂਲਾ ਬਣਾਇਆ ਅਜੀਬ ਜਿਹਾ ਹੀ, ਉਹਦੇ ਤੋਂ ਬਹੁਤ ਪਰੇਸ਼ਾਨ ਨੇ ਪੈਨਸ਼ਨਰ। ਉਹ ਕਹਿੰਦੇ ਆ ਵੀ ਅਸੀਂ ਇਹਨਾਂ ਕੁਐਰੀ ਦਾ ਜਿਹੜੀਆਂ ਤੁਸੀਂ ਸਾਨੂੰ ਵੀ ਭੇਜੀਆਂ ਸੀ, ਉਹ ਅਸੀਂ ਸਰਕਾਰ ਨੂੰ ਟੇਕ ਅਪ ਕੀਤਾ, ਪਰ ਸਰਕਾਰ ਕੋਈ ਜਵਾਬ ਨਹੀਂ ਦੇ ਰਹੀ ਸਾਨੂੰ। ਹਾਂਜੀ,
ਇਹਦਾ ਵਿੱਚ ਜਵਾਬ ਨਹੀਂ ਦੇ ਰਹੀ ਤੇ ਫਿਰ ਤੇ ਮਾਮਲੇ ਲਟਕ ਜਾਣਗੇ ਕਈ ਜਿਹੜੇ ਉਲਝੇ ਪਏ ਆ। ਤੁਸੀਂ ਸਰਕਾਰ ਦੇ ਵਿਰੁੱਧ ਤੇ ਬਹੁਤ ਨਾਅਰੇਬਾਜ਼ੀ ਕਰਦੇ ਜੇ, ਸਾਰਾ ਕੁਝ ਕਰਦੇ ਜੇ। ਮੰਨ ਲੈਂਦੇ ਵਿਧਾਨ ਸਭਾ 'ਚ ਸਰਕਾਰ ਨਹੀਂ ਬੋਲੀ, ਵਿੱਤ ਮੰਤਰੀ ਹਰਪਾਲ ਚੀਮਾ ਉਹਨਾਂ ਨੇ ਕੋਈ ਬਿਆਨ ਨਹੀਂ ਦਿੱਤਾ ਤੁਹਾਡੀਆਂ ਮੰਗਾਂ ਬਾਰੇ, ਪਰ ਵਿਰੋਧੀ ਧਿਰ ਦਾ
ਇਹ ਬਾਰ-ਬਾਰ ਕੰਟੈਂਪਟ ਦੀ ਵੀ ਡੇਟ ਮੰਗੀ ਜਾਂਦੇ ਨੇ। ਹਾਂਜੀ, ਜਦ ਕਿ ਕੰਟੈਂਪਟ ਦੀ ਡੇਟ ਤੇ ਹੁੰਦੀ ਨਹੀਂ। ਕੰਟੈਂਪਟ ਤਾਂ ਹੁੰਦਾ ਵੀ ਐਗਜ਼ੀਕਿਊਸ਼ਨ ਨਹੀਂ ਕੀਤਾ ਤੁਹਾਡਾ ਆਰਡਰ ਹੈ ਤੇ ਇਹਨਾਂ ਨੂੰ ਆਰਡਰ ਕਰੋ।
ਅਦਾਲਤ ਵੀ ਦੇਈ ਜਾਂਦੀ ਡੇਟ। ਇੱਕ ਕਲਸੀ ਸਾਹਿਬ, ਸਰਕਾਰ ਤੁਹਾਨੂੰ ਮੀਟਿੰਗਾਂ ਦੇ ਦਿੰਦੀ ਹੈ, ਤੁਸੀਂ ਜਦੋਂ ਕਿਤੇ ਨਾਅਰੇ ਨੂਰੇ ਲਾਉਂਦੇ ਜੇ, ਪ੍ਰੋਟੈਸਟ ਕਰਦੇ, ਜਿਵੇਂ ਜਿਮਨੀ ਚੋਣ ਲੁਧਿਆਣੇ ਤੁਸੀਂ ਕੀਤਾ, ਫਿਰ ਮੀਟਿੰਗਾਂ ਪੋਸਟਪੋਨ, ਪੋਸਟਪੋਨ ਤੇ ਪੋਸਟਪੋਨ, ਤੇ ਹੁਣ 29 ਜੁਲਾਈ ਨੂੰ ਕੈਬਨਿਟ ਸਬ ਕਮੇਟੀ ਨੇ ਤੁਹਾਡੇ ਨਾਲ ਮੀਟਿੰਗ ਰੱਖੀ ਹੈ। ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਬੜੇ ਪਰੇਸ਼ਾਨ ਨੇ। ਦਰਅਸਲ ਇਸ ਵਰਗ ਦੀਆਂ ਪਰੇਸ਼ਾਨੀਆਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ। ਉਹਦਾ ਮੁੱਖ ਕਾਰਨ ਇਹ ਹੈ ਵੀ ਸਾਰੀਆਂ ਮੁੱਖ ਮੰਗਾਂ ਜਿਹੜੀਆਂ ਉਹ ਜਿਉਂ ਦੀਆਂ ਤਿਉਂ ਪਈਆਂ, ਸਮਾਂ ਨਿਕਲਦਾ ਜਾ ਰਿਹਾ, ਸੜਕੀ ਸੰਘਰਸ਼ ਵੀ ਬਹੁਤ ਲੜ ਰਿਹਾ ਔਰ ਅਦਾਲਤੀ ਸੰਘਰਸ਼ ਜਿੱਤਣ ਦੇ ਬਾਵਜੂਦ ਕਈ ਮਾਮਲਿਆਂ 'ਚ ਇਨਸਾਫ ਨਹੀਂ ਮਿਲ ਰਿਹਾ। ਉਦਾਹਰਨ ਦੇ ਤੌਰ ਤੇ 17 ਜੁਲਾਈ 2020 ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਪੰਜਾਬ ਸਕੇਲ ਲਾਗੂ ਕਰਨ ਦੇ ਸੁਪਰੀਮ ਕੋਰਟ ਤੇ ਹਾਈ ਕੋਰਟ ਦੇ ਵੀ ਫੈਸਲੇ ਆ ਗਏ ਨੇ, ਪਰ ਇਨਸਾਫ ਨਹੀਂ ਮਿਲਿਆ। ਦੂਸਰੇ ਪਾਸੇ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਵੀ ਮੁਲਾਜ਼ਮਾਂ ਲਈ ਸੁੱਕਾ ਨਿਕਲ ਗਿਆ ਤੇ ਜਿਹੜੀ ਇੱਕ 15 ਜੁਲਾਈ ਨੂੰ ਮੀਟਿੰਗ ਦਿੱਤੀ ਸੀ ਮੁਲਾਜ਼ਮ ਪੈਨਸ਼ਨਰ ਸਾਂਝੇ ਫਰੰਟ ਨਾਲ, ਉਹ ਵੀ ਮੁਲਤਵੀ ਕਰਕੇ 29 ਨੂੰ ਕਰ ਦਿੱਤੀ ਹੈ। ਸੋ ਇਹ ਸਾਰੇ ਮਾਮਲੇ ਤੇ ਚਰਚਾ ਕਰਾਂਗੇ, ਕਿਉਂਕਿ ਮੁਲਾਜ਼ਮ ਤੇ ਪੈਨਸ਼ਨਰ ਆਪਣੇ ਲੀਡਰਾਂ ਨੂੰ ਸੁਣਨਾ ਚਾਹੁੰਦੇ ਨੇ ਵੀ ਲੀਡਰ ਕੀ ਕਰ ਰਹੇ ਨੇ। ਤੇ ਅੱਜ ਸਾਡੇ ਸਟੂਡੀਓ 'ਚ ਮੌਜੂਦ ਨੇ ਡਾਕਟਰ NK Kalsi ਜੀ, ਜਿਹੜੇ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਦੇ ਕਨਵੀਨਰ ਨੇ ਤੇ ਨਾਲ ਦੀ ਨਾਲ ਪੈਨਸ਼ਨਰ ਮਹਾਸੰਘ ਦੇ ਵੀ ਪ੍ਰਧਾਨ ਨੇ। ਜੀ ਆਇਆਂ ਨੂੰ ਕਲਸੀ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਲਸੀ ਸਾਹਿਬ, ਸਭ ਤੋਂ ਪਹਿਲਾਂ ਤੇ ਆਪਾਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਦੀ ਗੱਲ ਕਰ ਲਈਏ। ਉਹਦੇ 'ਚ 4 ਦਿਨ ਦਾ ਸੈਸ਼ਨ ਚੱਲਿਆ, ਉਹਦੇ 'ਚ ਕਈ ਕਿਸਾਨ ਵੀ ਕਹਿੰਦੇ ਨੇ, ਹੋਰ ਵੀ ਕਈ ਵਰਗ ਨਾਰਾਜ਼ ਨੇ ਵੀ ਸਾਡੀ ਗੱਲ ਕਿਉਂ ਨਹੀਂ ਕੀਤੀ ਉਹਦੇ 'ਚ। ਖਾਸ ਕਰਕੇ ਮੁਲਾਜ਼ਮ ਸੈਕਟਰੀਏਟ ਤੋਂ ਲੈ ਕੇ ਬਲਾਕ ਪੱਧਰ ਤੱਕ ਸੰਘਰਸ਼ ਕਰ ਰਹੇ ਨੇ, ਪੈਨਸ਼ਨਰ, ਤੁਹਾਡੇ ਵਰਗੇ ਸੀਨੀਅਰ ਜਿਹੜੇ ਸਿਟੀਜ਼ਨ ਨੇ, ਉਹ ਸੜਕਾਂ ਤੇ ਨੇ, ਔਰ ਦੂਸਰੇ ਪਾਸੇ ਤੁਹਾਡੀਆਂ ਸਰਕਾਰ ਨਾਲ ਕਈ ਮੀਟਿੰਗਾਂ ਹੋ ਗਈਆਂ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਣਾਂ ਨਾਲ, ਕੈਬਨਿਟ ਸਬ ਕਮੇਟੀ ਨਾਲ, ਈਵਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾਂ ਨਾਲ ਵੀ, ਪਰ ਸੈਸ਼ਨ 'ਚ ਤੇ ਕੋਈ ਗੱਲ ਉੱਠੀ ਨਹੀਂ।
ਦੇਖੋ ਜੀ, ਅਸੀਂ ਬਹੁਤ ਸਾਰੇ ਐਮਐਲਏ ਨੂੰ ਮਿਲ ਕੇ, ਹਾਂਜੀ, ਮੈਮੋਰੰਡਮ ਦਿੱਤੇ ਸੀ।
ਇੱਕ ਕੰਪੇਨ ਚਲਾਈ ਸੀ ਤੁਸੀਂ।
ਹਾਂਜੀ ਹਾਂਜੀ ਹਾਂਜੀ, ਸਾਰੀ ਸਟੇਟ ਦੇ ਵਿੱਚ, ਹਾਂਜੀ, ਕਿਹਾ ਸੀ ਵੀ ਹਰ ਇੱਕ ਐਮਐਲਏ ਨੂੰ ਆਪਣੇ ਮੰਗ ਪੱਤਰ ਦਿਓ। ਹਾਂਜੀ, ਤੇ ਉਹ ਮੰਗ ਪੱਤਰ ਤੇ ਲੈ ਲੈਂਦੇ ਨੇ, ਪਰ ਗੱਲ ਸਾਡੀ ਅੱਗੇ ਕੋਈ ਕਰਦਾ ਨਹੀਂ ਕੋਈ ਵੀ। ਹਾਂਜੀ, ਕਿਉਂਕਿ ਮਸਲੇ ਸਾਡੇ ਬਹੁਤ ਨੇ। ਜਿਹੜਾ ਇਹਨਾਂ ਨੇ ਹੁਣ ਏਰੀਅਰ ਦਾ ਜਿਹੜਾ ਫਾਰਮੂਲਾ ਬਣਾਇਆ ਅਜੀਬ ਜਿਹਾ ਹੀ, ਉਹਦੇ ਤੋਂ ਬਹੁਤ ਪਰੇਸ਼ਾਨ ਨੇ ਪੈਨਸ਼ਨਰ।
36 ਮਹੀਨੇ ਤੇ 42 ਮਹੀਨਿਆਂ 'ਚ।
ਹਾਂਜੀ, ਹਾਂ, ਮੁਲਾਜ਼ਮਾਂ ਨੂੰ ਤੇ ਵਿਚਾਰਿਆਂ ਨੂੰ ਹਜੇ ਸ਼ੁਰੂ ਨਹੀਂ ਹੋਇਆ, ਹਾਂਜੀ, ਤੇ ਜਿਹੜਾ ਪੈਨਸ਼ਨਰਾਂ ਨੂੰ ਜਿਹੜਾ ਫਾਰਮੂਲਾ ਲਾਗੂ ਕੀਤਾ ਆ, ਉਹਦੇ ਤੋਂ ਬੈਂਕਾਂ ਵਾਲੇ ਵੀ ਪਰੇਸ਼ਾਨ ਨੇ, ਪੈਨਸ਼ਨਰ ਤੇ ਪਰੇਸ਼ਾਨ ਹੋਣਾ ਹੀ ਹੋਣਾ, ਕਿਉਂਕਿ ਉਹ ਕਹਿੰਦੇ ਨੇ ਬੈਂਕਾਂ ਵਾਲੇ, ਅਸੀਂ ਸੰਪਰਕ ਕਰ ਰਹੇ ਹਾਂ ਬੈਂਕਾਂ ਨਾਲ।
ਅਗਲੇ ਸਾਲ ਸ਼ੁਰੂ ਹੋਣਾ। ਤੁਸੀਂ ਲੈਟਰ ਵੀ ਲਿਖੇ ਸੀ।
ਅਸੀਂ ਲੈਟਰ ਵੀ ਲਿਖੇ ਆ, ਹਾਂਜੀ, ਸਟੇਟ ਬੈਂਕ ਆਫ ਇੰਡੀਆ ਨੂੰ ਵੀ ਲਿਖਿਆ, ਪੰਜਾਬ ਨੈਸ਼ਨਲ ਬੈਂਕ ਨੂੰ ਵੀ ਮਿਲਿਆ, ਉਹਨਾਂ ਬੈਂਕਾਂ ਵਾਲੇ ਨਾਲ ਵੀ ਸੰਪਰਕ ਕੀਤਾ। ਉਹ ਕਹਿੰਦੇ ਅਸੀਂ ਸਰਕਾਰ ਨੂੰ ਵੀ ਲਿਖ ਰਹੇ ਹਾਂ, ਜਿਹੜੀ ਤੁਸੀਂ ਜਿਹੜੀ ਕੁਐਰੀਜ਼ ਲਗਾਈਆਂ ਨੇ, ਅਸੀਂ ਸਰਕਾਰ ਨਾਲ ਵੀ ਟੇਕ ਅਪ ਕੀਤਾ, ਪਰ ਸਰਕਾਰ ਸਾਨੂੰ ਕੋਈ ਜਵਾਬ ਨਹੀਂ ਦਿੰਦੀ।
ਜੀ।
ਹਾਂਜੀ, ਮੈਂ ਜਿਹੜਾ ਚੀਫ ਮਿਨਿਸਟਰ ਨੂੰ, ਹਾਂਜੀ, ਆਪਾਂ ਲੈਟਰ ਲਿਖਿਆ ਸੀ, ਹਾਂਜੀ ਹਾਂਜੀ, ਇਹੋ ਏਰੀਅਰ ਬਾਰੇ, ਹਾਂਜੀ, ਤੇ ਅਸੀਂ ਪੰਜਾਬ ਰਾਜ ਪੈਨਸ਼ਨ ਮਹਾਸੰਘ ਵੱਲੋਂ ਉਹ ਲੈਟਰ ਵੀ ਮੈਂ ਪੰਜਾਬ ਨੈਸ਼ਨਲ ਬੈਂਕ ਦੇ ਡਿਪਟੀ ਮੈਨੇਜਰ ਨੂੰ ਭੇਜਿਆ।
ਏਰੀਅਰ ਬਾਰੇ। ਜੀ। ਓਕੇ।
ਹਾਂਜੀ, ਉਹ ਕਹਿੰਦੇ ਆ ਵੀ ਅਸੀਂ ਇਹਨਾਂ ਕੁਐਰੀਜ਼ਾਂ ਜਿਹੜੀਆਂ ਤੁਸੀਂ ਸਾਨੂੰ ਵੀ ਭੇਜੀਆਂ ਸੀ, ਉਹ ਅਸੀਂ ਸਰਕਾਰ ਨੂੰ ਟੇਕ ਅਪ ਕੀਤਾ, ਪਰ ਸਰਕਾਰ ਕੋਈ ਜਵਾਬ ਨਹੀਂ ਦੇ ਰਹੀ ਸਾਨੂੰ। ਹਾਂਜੀ,
ਇਹਦਾ ਵਿੱਚ ਜਵਾਬ ਨਹੀਂ ਦੇ ਰਹੀ ਤੇ ਫਿਰ ਤੇ ਮਾਮਲੇ ਲਟਕ ਜਾਣਗੇ ਕਈ ਜਿਹੜੇ ਉਲਝੇ ਪਏ ਆ।
ਸਾਨੂੰ ਵੀ ਨਹੀਂ ਜਵਾਬ ਦਿੱਤਾ ਕੋਈ ਵੀ ਸਰਕਾਰ ਨੇ। ਜਿਹੜਾ ਅਸੀਂ ਇਹ 25/6 ਨੂੰ ਅਸੀਂ ਲੈਟਰ ਲਿਖਿਆ ਸੀ, ਹਾਂਜੀ, ਸਾਨੂੰ ਹਜੇ ਤੱਕ ਵੀ ਕੋਈ ਜਵਾਬ ਨਹੀਂ ਦਿੱਤਾ, ਜਦ ਕਿ ਸਰਕਾਰ ਨੂੰ ਚਾਹੀਦਾ ਸੀ ਵੀ ਆਪਣੀ ਲੈਟਰ ਨੂੰ ਇੰਪਲੀਮੈਂਟ ਕਰਵਾਉਣ ਵਾਸਤੇ, ਹਾਂਜੀ, ਜਿਹੜੇ ਜਿਹੜੇ ਇਹਦੇ ਵਿੱਚ ਅਸੀਂ ਪ੍ਰੋਬਲਮਾਂ ਦੱਸੀਆਂ ਨੇ, ਹਾਂਜੀ, ਉਹ ਬੈਂਕਾਂ ਨਾਲ ਟੇਕ ਅਪ ਕਰਦੇ, ਬੈਂਕਾਂ ਨੂੰ ਇੰਸਟਰਕਸ਼ਨਾਂ ਜਾਰੀ ਕਰਦੇ।
ਜੀ।
ਲੀਗਲ ਹੀਅਰ ਵਿਚਾਰੇ, ਹਾਂਜੀ, ਰੁਲ ਰਹੇ ਨੇ, ਬੈਂਕਾਂ ਦੇ ਧੱਕੇ ਖਾ ਰਹੇ ਨੇ, ਤੇ ਬੈਂਕਾਂ ਵਾਲੇ ਕਦੀ ਕੋਈ ਡਾਕੂਮੈਂਟ ਕਹਿੰਦੇ ਨੇ ਇਹ ਲਿਆ ਦਿਓ, ਇਹ ਲਿਆ ਦਿਓ। ਅਸੀਂ ਸਰਕਾਰ ਨੂੰ ਲਿਖਿਆ ਸੀ ਵੀ ਇੱਕ ਲੀਗਲ ਹੀਅਰ ਵਾਸਤੇ ਕੀ ਕੀ ਡਾਕੂਮੈਂਟ ਚਾਹੀਦੇ ਨੇ, ਇੱਕ ਫਾਰਮੈਟ ਤਿਆਰ ਕਰੋ, ਉਹ ਬੈਂਕਾਂ ਨੂੰ ਸਪਲਾਈ ਕਰੋ। ਹਰ ਇੱਕ ਬੈਂਕ ਆਪਣੇ ਆਪਣੇ ਦਸਤਾਵੇਜ਼ ਮੰਗੀ ਜਾਂਦਾ ਵੀ ਇਹ ਇਹ ਦਿਓ ਜੀ, ਇਹ ਦਿਓ।
ਜੀ।
ਤੇ ਉਸ ਤੋਂ ਇਲਾਵਾ ਫੈਮਿਲੀ ਪੈਨਸ਼ਨਰ ਉਹ ਤਰਸ ਰਹੇ ਨੇ, ਉਹਨਾਂ ਦੇ ਵਿਚਾਰਿਆਂ ਦੇ ਹਸਬੈਂਡ ਕਿਸੇ ਦਾ, ਹਾਂਜੀ, ਪਹਿਲੇ ਮਰ ਗਿਆ, ਕੋਈ 18 ਚ ਮਰ ਗਿਆ, ਕੋਈ 20 ਚ ਮਰ ਗਿਆ। ਹਾਂਜੀ, ਉਹਨਾਂ ਨੂੰ ਕਹਿੰਦੇ ਨੇ ਕਿਸ਼ਤਾਂ 'ਚ ਦੇਣਾ, ਜਦ ਕਿ ਜਿਹੜਾ ਬੰਦਾ ਮਰ ਹੀ ਗਿਆ ਤੇ ਉਹਦੇ ਤੇ ਪੈਸੇ ਇਕੱਠੇ ਦੇ ਦਿਓ। ਹਾਂਜੀ, ਉਹ ਬੈਂਕਾਂ ਨਾਲ ਸੰਪਰਕ ਕਰਦੇ ਆ, ਉਹ ਕਹਿੰਦੇ ਸਾਨੂੰ ਜ਼ੁਬਾਨੀ ਹੁਕਮ ਕਰਤੇ ਵੀ ਨਹੀਂ, ਹੌਲੀ ਹੌਲੀ ਕਿਸ਼ਤਾਂ 'ਚ ਹੀ ਦਿਓ। ਹਾਂਜੀ, ਤੇ ਹੁਣ ਲੀਗਲ ਜਿਹੜੇ ਆ ਉਹ ਪਰੇਸ਼ਾਨ ਹੋ ਰਹੇ ਨੇ, ਫੈਮਿਲੀ ਪੈਨਸ਼ਨਰ ਤੇ ਲੀਗਲ ਹੇਅਰ ਵੀ। ਉਸ ਤੋਂ ਇਲਾਵਾ ਜਿਹੜੇ 1/1/16 ਤੋਂ ਬਾਅਦ ਵਾਲੇ ਆ, ਉਹਦੇ ਬਾਰੇ ਅੱਜ ਫਿਰ ਮੈਂ ਸਾਰਿਆਂ ਬੈਂਕਾਂ ਦੇ ਚੀਫ ਮੈਨੇਜਰ ਨਾਲ ਗੱਲ ਕੀਤੀ, SBI ਦੇ ਵੀ ਤੇ PNB ਦੇ ਵੀ। ਉਹ ਕਹਿੰਦੇ, SBI ਵਾਲੇ ਕਹਿੰਦੇ ਸਾਨੂੰ ਸਮਝ ਨਹੀਂ ਆ ਰਿਹਾ ਵੀ ਕੀ ਕਰਨਾ, ਅਸੀਂ ਸਾਰਾ ਦਾ ਸਾਰੇ ਕੇਸ ਜਿਹੜੇ ਆ ਤੁਹਾਡੇ, ਹਾਂਜੀ, ਅਸੀਂ ਹੈੱਡ ਆਫਿਸ ਨੂੰ ਭੇਜ ਦਿੱਤੇ ਆ।
ਓਕੇ।
ਹਾਂਜੀ, ਉਹ ਕਹਿੰਦੇ ਹੁਣ ਹੈੱਡ ਆਫਿਸ ਵਾਲੇ ਹੀ ਕਰਨਗੇ, ਕੀ ਕਰਨਗੇ। ਹਾਂਜੀ, ਹਾਂ ਆ ਨਹੀਂ, ਉਹਨਾਂ ਨੇ ਅਸ਼ੋਰੈਂਸ ਜ਼ਰੂਰ ਦਿੱਤੀ ਹੈ।
ਤੇ ਉਹਦੇ ਲਟਕ ਗਿਆ ਫਿਰ ਕਲਸੀ ਸਾਹਿਬ ਮਾਮਲਾ?
ਹਾਂਜੀ, ਕਹਿੰਦੇ ਵੀ ਇਸ ਮਹੀਨੇ ਪੈਨਸ਼ਨ ਦੇ ਨਾਲ, ਹਾਂਜੀ, ਪੈਣ ਦੀ ਸੰਭਾਵਨਾ ਹੈ। ਹਾਂਜੀ, ਹਾਂ, ਤੇ ਇਸ ਕਰਕੇ ਕਹਿੰਦੇ ਵੇਟ ਕਰੋ।
ਨਹੀਂ, ਮੈਂ ਜਿਹੜਾ ਸਵਾਲ ਕੀਤਾ ਹੈ ਤੁਹਾਨੂੰ, ਤੁਸੀਂ ਸਰਕਾਰ ਦੇ ਵਿਰੁੱਧ ਤੇ ਬਹੁਤ ਨਾਅਰੇਬਾਜ਼ੀ ਕਰਦੇ ਜੇ, ਸਾਰਾ ਕੁਝ ਕਰਦੇ ਜੇ, ਮੰਨ ਲੈਂਦੇ ਵਿਧਾਨ ਸਭਾ 'ਚ ਸਰਕਾਰ ਨਹੀਂ ਬੋਲੀ, ਵਿੱਤ ਮੰਤਰੀ ਹਰਪਾਲ ਚੀਮਾ ਉਹਨਾਂ ਨੇ ਕੋਈ ਬਿਆਨ ਨਹੀਂ ਦਿੱਤਾ ਤੁਹਾਡੀਆਂ ਮੰਗਾਂ ਬਾਰੇ, ਪਰ ਵਿਰੋਧੀ ਧਿਰ ਦਾ
ਹਾਂਜੀ, ਹਾਂ ਬਿਲਕੁਲ। ਵਿਰੋਧੀ ਧਿਰ ਨੇ ਵੀ ਨਹੀਂ, ਅਸੀਂ ਤੇ ਸਾਰੇ MLA ਨੂੰ ਮੈਂਬਰ ਨੂੰ ਦਿੱਤੇ ਹੋਏ ਨੇ ਹਰ ਇੱਕ ਮੰਗ ਬਾਰੇ। ਹਾਂਜੀ, ਸਾਰੀਆਂ ਜਿੰਨੇ ਵੀ MLA Punjab ਦੇ ਆ, ਪਰ ਕਿਸੇ ਨੇ ਆਵਾਜ਼ ਨਹੀਂ ਉਠਾਈ। ਹਾਂਜੀ, ਪਰ ਇਹ ਜਿਹੜਾ ਰਿਵੀਜ਼ਨ ਜਿਹੜੀ ਕੀਤੀ ਸੀ 1/1/16 ਤੋਂ, ਇਹ ਕਾਂਗਰਸ ਸਰਕਾਰ ਨੇ ਹੀ ਕੀਤੀ ਸੀ।
ਜੀ
ਇਸ ਵਾਰ
ਜਿਹੜਾ ਛੇਵਾਂ ਪੇ ਕਮਿਸ਼ਨ ਕਾਂਗਰਸ ਸਰਕਾਰ ਨੇ ਲਾਗੂ,
ਕਾਂਗਰਸ ਸਰਕਾਰ ਨੇ ਹੀ 29/10/2021 ਨੂੰ ਪੈਨਸ਼ਨਾਂ ਵਾਸਤੇ ਜਿਹੜਾ ਲੈਟਰ ਜਾਰੀ ਕੀਤਾ ਸੀ। ਅਸੀਂ ਇਸ ਵਾਰੀ ਜਦੋਂ ਸਾਡੀ ਮੀਟਿੰਗ ਹੋਈ ਸੀ ਸਾਂਝੇ ਫਰੰਟ ਦੀ 25/4 ਨੂੰ, ਅਸੀਂ ਉਹਨਾਂ ਨੂੰ ਵਿੱਤ ਮੰਤਰੀ ਜੀ ਨੂੰ ਇਹ ਕਿਹਾ ਸੀ,
ਜਿਹੜੀ ਕੈਬਨਿਟ ਸਬ ਕਮੇਟੀ ਨਾਲ ਮੀਟਿੰਗ ਹੋਈ ਸੀ,
ਮੀਟਿੰਗ ਹੋਈ ਸੀ, ਉਸ ਦੇ ਵਿੱਚ ਇਹ ਜਿਹੜਾ ਲੈਟਰ ਹੈ 29/10/21 ਦਾ, ਇਹਦੇ ਬਾਰੇ ਸਪੈਸ਼ਲੀ ਕਿਹਾ ਹੈ ਵੀ ਜਿਹੜਾ ਇਸ ਲੈਟਰ ਦਾ ਸਬਜੈਕਟ ਹੈ, ਇਹ ਸਬਜੈਕਟ ਹੀ ਗਲਤ ਹੈ।
ਉਹ ਕਿਵੇਂ?
ਹਾਂਜੀ, ਉਹ ਕਹਿੰਦੇ ਕਿੱਦਾਂ ਜੀ? ਮੈਂ ਕਿਹਾ ਸਬਜੈਕਟ ਲਿਖਿਆ implementation of the recommendation of the 6th Punjab Pay Commission, ਪਰ ਇਸ ਲੈਟਰ ਦੇ ਵਿੱਚ, ਹਾਂਜੀ, ਪੰਜਾਬ ਦੇ 6th pay commission ਦੀ ਕੋਈ ਵੀ ਰਿਕਮੈਂਡੇਸ਼ਨ ਨਹੀਂ ਮੰਨੀ ਹੋਈ।
ਓਕੇ।
ਹਾਂਜੀ, ਉਹ ਕਹਿੰਦੇ ਕਿੱਦਾਂ? ਮੈਂ ਡਿਟੇਲ 'ਚ ਵੀ ਦੱਸਿਆ ਸੀ ਉਹਨਾਂ ਨੂੰ ਵੀ ਇਹ 5.1A ਪੈਰਾ ਹੈ ਫਿਕਸੇਸ਼ਨ ਆਫ the pension, ਜਿਹਦੇ 'ਚ ਨੋਸ਼ਨਲ ਫਿਕਸੇਸ਼ਨ ਪੈਨਸ਼ਨਰ ਦੀ ਕਰਨੀ ਹੈ। ਜਿਹੜਾ ਪੇ ਕਮਿਸ਼ਨ ਨੇ ਰਿਕਮੈਂਡ ਕੀਤਾ, ਉਹਨਾਂ ਨੇ ਕਿਹਾ ਵੀ ਜਿਹੜੀ ਪੋਸਟ ਤੋਂ ਬੰਦਾ ਰਿਟਾਇਰ ਹੋਇਆ, ਉਸ ਪੋਸਟ ਦਾ ਪੇ ਸਕੇਲ ਲੈਣਾ।
Okay.
At the time retirement ਜੋ ਪੇ ਲੈ ਰਿਹਾ ਸੀ, ਪੇ ਸਕੇਲ, ਪੇ ਬੈਂਡ ਲੈ ਰਿਹਾ ਸੀ, ਉਹਦੇ ਵਿੱਚ ਉਹਦੀ ਨੋਸ਼ਨਲ ਫਿਕਸੇਸ਼ਨ ਕਰਨੀ ਆ। ਉਹ 18 ਜੂਨ 2021 ਦੀ ਜਿਹੜੀ ਕੈਬਨਿਟ ਦੀ ਮੀਟਿੰਗ ਹੋਈ ਸੀ, ਉਸ ਦੇ ਵਿੱਚ ਐਜ it is ਉਹ ਲੈ ਗਏ। ਐਫਡੀ ਨੇ ਆਪਣੀ ਰਿਕਮੈਂਡੇਸ਼ਨ ਕਰਕੇ ਉੱਥੇ ਭੇਜੀਆਂ ਸੀਐਮਐਮ ਨੂੰ। ਉਹ ਸੀਐਮਐਮ ਨੇ ਐਜ it is approve ਕੀਤੀਆਂ ਉਹ।
ਓਕੇ।
ਪਰ ਜਿਹੜੀ ਇਹ ਲੈਟਰ ਜਾਰੀ ਕੀਤੀ ਹੈ, ਇਸ ਲੈਟਰ ਦੇ ਵਿੱਚ ਇਹਨਾਂ ਨੇ ਇੱਕ ਕਲਾਜ਼ ਆਪ ਐਡ ਕਰਤੀ, ਜਿਹਦੇ ਵਿੱਚ ਲਿਖਿਆ ਵੀ 27/5/9 ਦੀ ਲੈਟਰ ਦੇ ਮੁਤਾਬਕ 1/1/2006 ਦੇ ਪੇ ਸਕੇਲਾਂ ਦੇ ਅਨੁਸਾਰ ਨੋਸ਼ਨਲ ਫਿਕਸੇਸ਼ਨ ਕਰਨੀ ਆ। ਹਾਂਜੀ, ਇਹ ਬਿਲਕੁਲ ਗਲਤ ਹੈ। ਹਾਂਜੀ, ਐਸੇ ਤਰ੍ਹਾਂ ਹੀ ਦੂਜੀ ਰਿਕਮੈਂਡੇਸ਼ਨ ਜਿਹੜੀ ਹੈ ਇਹਨਾਂ ਦੀ, ਪੇ ਕਮਿਸ਼ਨ ਨੇ 2.59 ਰਿਕਮੈਂਡ ਕੀਤਾ। ਹਾਂਜੀ, ਔਰ ਉਹ 2.59 ਐਜ it is, ਹਾਂਜੀ, ਉਹਦੇ ਵਿੱਚ ਗਿਆ। ਹਾਂਜੀ, ਉਹਦੇ ਵਿੱਚ ਇਹਨਾਂ ਨੇ ਭਾਵੇਂ ਉਹ ਕਹਿੰਦੇ ਨੇ ਵੀ ਅਪਰੂਵ ਨਹੀਂ ਹੋਇਆ, ਪਰ ਜਿਹੜੀ ਰਿਕਮੈਂਡੇਸ਼ਨ ਉਹਨਾਂ ਕੀਤੀ ਉਹਦਾ ਮਤਲਬ ਜਿਹੜਾ ਮੈਂ ਪੰਜਾਬੀ ਚ ਬਣਾਇਆ ਸੀ, ਉਸ ਦਿਨ ਪੜ੍ਹ ਕੇ ਵੀ ਉਹਨਾਂ ਨੂੰ ਸੁਣਾਇਆ, ਤੇ ਉਹ ਨਿਕਲਦਾ ਵੀ 2.59 ਅਪਰੂਵ ਹੋਏਗਾ। ਹਾਂਜੀ, ਪਰ ਇਹਨਾਂ ਨੇ ਇੱਕ ਨਵਾਂ ਹੀ ਫਾਰਮੂਲਾ ਆਪਣੇ ਕਾਂਗਰਸ ਸਰਕਾਰ ਨੇ, ਉਸ ਵੇਲੇ ਦੇ ਮੰਤਰੀ, ਵਿੱਤ ਮੰਤਰੀ ਸਾਹਿਬ ਨੇ ਕੱਢਿਆ। ਹਾਂਜੀ, 113% ਡੀਏ ਨੂੰ ਲੈ ਕੇ ਤੇ 15% ਦੇਣਾ। ਤੀਸਰਾ ਸੀ ਇਹਦੇ ਵਿੱਚ ਇਹ ਪੈਰਾ 7 ਦੇ ਵਿੱਚ ਐਲਟੀਸੀ ਦਾ, LTC travel concession,
ਜੀ। ਹੂੰ ਹੂੰ
travel concession ਦਾ ਜਿਹੜੀ ਰਿਕਮੈਂਡੇਸ਼ਨ ਉਹਨਾਂ ਕੀਤੀ ਹੈ ਵੀ 2 ਸਾਲ ਦੇ ਵਿੱਚ, ਹਾਂਜੀ, ਇੱਕ ਬੇਸਿਕ ਪੈਨਸ਼ਨ ਮਿਲਣੀ ਆ ਆਪਾਂ ਨੂੰ। ਹਾਂਜੀ, ਤੇ ਉਹਨਾਂ ਨੇ ਕਿਹਾ ਵੀ ਜੋ ਪਹਿਲੇ ਚੱਲਦਾ ਆ ਰਿਹਾ ਸਿਸਟਮ, ਉੱਦਾਂ ਹੀ ਚੱਲੇਗਾ। ਤੇ ਉੱਦਾਂ ਹੀ 18 ਜੂਨ 2021 ਨੂੰ ਉਹ ਐਜ it is approve ਹੋਇਆ। ਹਾਂਜੀ, ਪਰ ਇਹਨਾਂ ਨੇ ਜਿਹੜੇ ਮੈਂ ਉਸ ਤੋਂ ਬਾਅਦ ਪੁਰਾਣੇ ਪੇ ਕਮਿਸ਼ਨਾਂ ਦੀ ਰਿਕਮੈਂਡੇਸ਼ਨ ਵੀ ਦੇਖੀਆਂ, ਹਾਂਜੀ, ਉਹ ਵੀ ਐਜ it is ਨੇ। ਉਹਦੇ 'ਚ ਕੀ ਲਿਖਿਆ ਦਾ? The existing provision relating to travel concession shall continue to be in force.
Okay.
ਇਹ ਦੋਨਾਂ ਪਿਛਲੇ ਪੇ ਕਮਿਸ਼ਨਾਂ ਲਿਖਿਆ। ਇਹਨਾਂ ਨੇ ਇੱਕ ਲਾਈਨ ਹੋਰ ਐਡ ਕਰਤੀ।
Okay.
However, no arrear of this account shall be admissible up to the month during which these instructions are issued.
ਇਹ ਵੀ ਆਪ ਐਡ ਕੀਤੀ ਇਹਨਾਂ ਬਾਅਦ ਚ ਐਫਡੀ ਨੇ, ਜਿਹਨੇ ਵੀ ਲੈਟਰ ਜਾਰੀ ਕੀਤਾ, ਜਦ ਕਿ ਸੀਐਮਐਮ ਦੇ ਵਿੱਚ ਜੋ ਪਾਸ ਹੋਏਦਾ, ਹਾਂਜੀ, ਅਪਰੂਵ ਹੋਏਦਾ, ਉਹ ਨਹੀਂ ਹੈਗਾ। ਇਸ ਕਰਕੇ ਮੈਂ ਕਹਿੰਦਾ ਵੀ ਇਹ ਸਬਜੈਕਟ ਹੀ ਗਲਤ ਆ। ਇਹ ਆਪਣੇ ਪੈਨਸ਼ਨਰਾਂ ਨੂੰ ਇਹ ਜਾਗਰੂਕ ਕਰਨਾ ਬਹੁਤ ਜ਼ਰੂਰੀ ਹੈ ਵੀ ਜਿਹੜੇ ਵੀ ਕੇਸ ਆਪਣੇ ਇਸ ਵੇਲੇ ਚੱਲ ਰਹੇ ਨੇ ਕੋਰਟਾਂ ਦੇ ਵਿੱਚ, ਹਾਂਜੀ, ਉਹ ਆਪਣੇ ਆਪਣੇ ਵਕੀਲ ਨੂੰ, ਹਾਂਜੀ, ਗਾਈਡ ਕਰਨ, ਹਾਂਜੀ, ਵੀ ਹਾਂ, ਇਹ ਨੋਟੀਫਿਕੇਸ਼ਨ ਪੜ੍ਹਾਉਣ ਤੇ ਪੇ ਕਮਿਸ਼ਨ ਦੇ ਨਾਲ ਤੇ 18 ਜੂਨ 2021 ਦੇ ਵਿੱਚ ਸੀਐਮਐਮ ਨੇ ਜੋ ਰਿਕਮੈਂਡ ਕੀਤਾ ਹੈ, ਜੋ ਪਾਸ ਕੀਤਾ ਦਾ, ਹਾਂਜੀ, ਉਹਦੇ ਮੁਤਾਬਕ ਆਪਣਾ ਬੈਨੀਫਿਟ ਲੈਣ ਦੀ।
ਇਹ ਪੜ੍ਹਾ ਦੇਣ ਨੋਟੀਫਿਕੇਸ਼ਨ। ਕਲਸੀ ਸਾਹਿਬ, ਇੱਕ ਤੁਸੀਂ ਜਾਂ ਤੁਹਾਡੇ ਸਾਥੀਆਂ ਨੇ ਵੱਖ-ਵੱਖ ਥਾਵਾਂ ਤੇ ਕੋਰਟ ਕੇਸ ਬਹੁਤ ਕੀਤੇ ਆ, ਅਦਾਲਤੀ ਕੇਸ ਬੜੇ ਇੰਟਰਸਟਿੰਗ ਸੀ, ਕੁਝ ਤੇ ਬਹੁਤ ਨੇੜੇ ਪਹੁੰਚ ਗਏ ਸੀ, ਕੁਝ ਤੇ ਤੁਹਾਨੂੰ ਕਿਤੇ ਨਾ ਕਿਤੇ ਪਰੇਸ਼ਾਨੀ ਵੀ ਹੋਈ ਸੀ, ਉਹ ਕੀ ਸਟੇਟਸ ਹੈ ਉਹਨਾਂ ਦਾ?
ਤੁਸੀਂ ਕੋਰਟ ਕੇਸ ਸਾਡੇ ਕਾਫੀ ਦੇਰ ਦੇ ਪਰੇਸ਼ਾਨ ਹੋ ਕੇ ਪੈਨਸ਼ਨਰ ਜਿਹੜਾ ਆ, ਹਾਂਜੀ, ਉਹ ਕੋਰਟ ਜਾਂਦਾ।
ਜਦੋਂ ਸਰਕਾਰ ਬਾਂਹ ਨਹੀਂ ਫੜਾਉਂਦੀ।
ਹਾਂਜੀ, ਤੇ ਇਸ ਕਰਕੇ ਹਰ ਤਰ੍ਹਾਂ ਦੇ 2.59 ਵਾਸਤੇ, ਏਰੀਅਰ ਲੈਣ ਵਾਸਤੇ, ਨੋਸ਼ਨਲ ਫਿਕਸੇਸ਼ਨ ਵਾਸਤੇ, ਇਹ ਸਾਰੇ ਹੀ ਕੋਰਟ ਦੇ ਵਿੱਚ ਕੇਸ ਚੱਲ ਰਹੇ ਨੇ। ਹਾਂਜੀ, 28 ਨਵੰਬਰ ਨੂੰ 2.59 ਦਾ ਫੈਸਲਾ ਹੋ ਗਿਆ। ਸਰਕਾਰ ਨੇ, ਕੋਰਟ ਨੇ ਫੈਸਲਾ ਕਰਤਾ ਵੀ 3 ਮਹੀਨੇ ਦੇ ਅੰਦਰ ਅੰਦਰ ਸਰਕਾਰ ਇਹਦਾ ਫੈਸਲਾ ਕਰੇ।
28 ਨਵੰਬਰ ਸਾਲ
2024, ਹਾਂਜੀ, ਤੇ ਉਹ 3 ਮਹੀਨੇ ਹੋ ਗਏ। ਉਸ ਦੇ ਵਿੱਚ ਬਹੁਤ ਸਾਰੇ ਕਨੈਕਟਡ ਕੇਸਸ ਸੀ। ਇਹ ਕੁਝ ਕੇਸਾਂ ਦੇ ਵਿੱਚ ਤੇ ਗਵਰਨਮੈਂਟ ਨੇ ਸਪੀਕਿੰਗ ਆਰਡਰ ਪਾਸ ਕਰਤੇ, ਉਹ ਵੀ 2.59 ਦੇਣ ਨਾ ਦੇਣ ਬਾਰੇ ਕੁਝ ਨਹੀਂ ਲਿਖਿਆ। ਹਾਂਜੀ, ਉਹ ਕਹਾਣੀ ਜਿਹੀ ਪਾ ਕੇ, ਹਾਂਜੀ, ਨਾਲ ਵੀ ਅਸੀਂ 18 ਫਰਵਰੀ ਨੂੰ ਅਸੀਂ ਏਰੀਅਰ ਦੇ ਦਿੱਤਾ ਜੀ ਉਹ, ਹਾਂਜੀ, ਉਹ ਫਾਈਲ ਜੇ ਕਰਤੇ। ਕੁਝ ਕੇਸਾਂ ਦੇ ਵਿੱਚ, ਹਾਂਜੀ, ਅਜੇ ਤੱਕ ਵੀ ਸਪੀਕਿੰਗ ਆਰਡਰ ਵੀ ਨਹੀਂ ਪਾਸ ਕੀਤੇ। ਉਹ ਮੇਰੇ ਕੋਲ ਇੱਕ ਕੇਸ ਹੈ, ਉਹ ਫਿਰ ਕੰਟੈਂਪਟ ਪਾਈ ਉਹਨਾਂ ਨੇ, ਜਿਸ ਦਾ ਫੈਸਲਾ ਇਹ 14 ਜੁਲਾਈ ਨੂੰ ਆਇਆ। ਇਹਨਾਂ ਨੇ, ਇਹ ਹੈਗਾ ਪ੍ਰੀਤਮ ਸਿੰਘ ਨਾਗਰਾ ਵਰਸਸ ਕ੍ਰਿਸ਼ਨ ਕੁਮਾਰ ਆਈਏਐਸ। ਇਹ ਬਾਰ-ਬਾਰ ਕੰਟੈਂਪਟ ਦੀ ਵੀ ਡੇਟ ਮੰਗੀ ਜਾਂਦੇ ਨੇ, ਹਾਂਜੀ, ਜਦ ਕਿ ਕੰਟੈਂਪਟ ਦੀ ਡੇਟ ਤੇ ਹੁੰਦੀ ਨਹੀਂ। ਕੰਟੈਂਪਟ ਤਾਂ ਹੁੰਦਾ ਵੀ ਐਗਜ਼ੀਕਿਊਸ਼ਨ ਨਹੀਂ ਕੀਤਾ ਤੁਹਾਡਾ ਆਰਡਰ, ਹਾਂ, ਤੇ ਇਹਨਾਂ ਨੂੰ ਆਰਡਰ ਕਰੋ।
ਅਦਾਲਤ ਵੀ ਦੇਈ ਜਾਂਦੀ ਡੇਟ।
ਅੱਛਾ, ਉਹ ਇਸ ਕੇਸ ਦੇ ਵਿੱਚ, ਹਾਂਜੀ, ਇਹ ਅਲਕਾ ਸਰੀਨ ਜੱਜ ਨੇ, ਇਹਨਾਂ ਨੇ ਬੜਾ ਸੀਰੀਅਸ ਲਿਆ। ਹਾਂਜੀ, ਕਹਿੰਦੇ ਬਾਰ-ਬਾਰ ਤੁਸੀਂ ਆ ਜਾਂਦੇ ਹੋ ਡੇਟਾਂ ਮੰਗਣ, ਹਾਂਜੀ, ਡੇਟ ਡੂਟ ਕੋਈ ਨਹੀਂ ਮਿਲਣੀ। ਹਾਂਜੀ, ਅੱਛਾ, ਫਿਰ ਉਹਨਾਂ ਨੇ ਕਿਹਾ ਵੀ ਇੱਕ ਜਸਟਿਸ ਦੇਣ ਵਾਸਤੇ ਤੁਹਾਨੂੰ ਡੇਟ ਦੇ ਦਿੰਦੀ ਆ। 18/8 ਉਹਨਾਂ ਨੇ ਡੇਟ ਪਾਤੀ, ਨਾਲ ਉਹਨਾਂ ਨੇ ਕਹਿ ਤਾ 20,000 ਰੁਪਈਆ ਤੁਹਾਨੂੰ ਕਾਸਟ ਪਾਈ ਜਾਂਦੀ ਹੈ। ਇਹ 20,000 ਰੁਪਈਆ, ਹਾਂਜੀ, Punjab State Legal Services Authority ਦੇ ਵਿੱਚ ਜਮ੍ਹਾਂ ਕਰਵਾਇਆ ਜਾਵੇ। ਹਾਂਜੀ।
ਮਤਲਬ ਅਦਾਲਤਾਂ ਵੀ ਸਖਤ ਹੋ ਰਹੀਆਂ।
ਹਾਂਜੀ, ਤੇ ਇਸੇ ਤਰ੍ਹਾਂ ਹੀ ਨਹੀਂ ਸਖਤ ਹੁਣ ਕਈ ਕੇਸਾਂ 'ਚ ਤੇ, ਹਾਂਜੀ, ਇੱਕ ਇਹ ਸੈਂਟਰਲ ਪੈਟਰਨ ਦੇ ਉੱਪਰ ਡੀਏ ਲੈਣ ਵਾਸਤੇ, ਹਾਂਜੀ, ਇਹ ਵੀ ਕੋਰਟ ਕੇਸ ਇਹ ਕੀਤਾ ਸੀ, ਪ੍ਰੇਮ ਚਾਵਲਾ ਐਂਡ ਅਦਰਜ। ਇਹਦਾ ਫੈਸਲਾ 10 ਜੁਲਾਈ 2025 ਨੂੰ ਆਇਆ। ਇਸ ਦੇ ਵਿੱਚ ਕੋਰਟ ਨੇ ਆਰਡਰ ਕੀਤੇ ਨੇ ਵੀ ਉਹਨਾਂ ਦੀ ਜਿਹੜੀ ਰਿਪਰੈਜ਼ੈਂਟੇਸ਼ਨ ਸੀ, ਉਹ ਗੌਰਮੈਂਟ ਨੇ ਉਸ ਤੇ ਕੋਈ ਗੌਰ ਨਹੀਂ ਕੀਤਾ ਤੇ ਉਹ ਵਿਦਨ 6 ਮੰਥ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਦਾ ਫੈਸਲਾ ਕਰੇ ਤੇ ਜੇ ਉਹਨਾਂ ਦਾ ਲਾਭ ਬਣਦਾ, ਹਾਂਜੀ, ਤੇ ਉਹਨੂੰ ਉਹ ਬੈਨੀਫਿਟ ਜੋ ਵੀ ਬਣਦਾ, ਉਹਨੂੰ ਫੋਰਥਵਿਥ ਗ੍ਰਾਂਟ ਕੀਤਾ ਜਾਵੇ। ਹਾਂਜੀ, ਤੁਰੰਤ ਅਦਾ ਕੀਤਾ ਜਾਵੇ। ਹਾਂਜੀ, ਨਹੀਂ ਤੇ ਕੋਈ ਸਪੀਕਿੰਗ ਆਰਡਰ ਪਾਸ ਕੀਤੇ ਜਾਣ। ਹੁਣ ਇਹਨਾਂ ਨੂੰ ਅੱਛਾ ਨਾ ਤੇ ਕਰ ਨਹੀਂ ਸਕਦੇ। ਡੀਏ ਪੈਟਰਨ ਜਿਹੜਾ ਡੀਏ ਆਪਾਂ ਸੈਂਟਰਲ ਪੈਟਰਨ ਤੇ ਆ, ਹਾਂਜੀ, ਲਛਮਣ ਸਿੰਘ ਗਿੱਲ ਦੀ ਸਰਕਾਰ ਤੋਂ ਸ਼ੁਰੂ ਹੋਇਆ ਸੀ। ਹਾਂਜੀ, ਤੇ ਇਹ ਤੇ ਦੇਣਾ ਹੀ ਪੈਣਾ ਇਹਨਾਂ ਨੂੰ। 6 ਮਹੀਨੇ ਦੀ ਬਜਾਏ ਜੇ ਜਲਦੀ ਫੈਸਲਾ ਕਰ ਦੇਣ ਤੇ ਬਹੁਤ ਮਿਹਰਬਾਨੀ ਇਹਨਾਂ ਦੀ। ਹਾਂਜੀ।
ਹੋਰ ਵੀ ਹੈਗੇ ਕੇਸ ਕੋਈ?
ਹਾਂਜੀ, ਹਾਂ, ਕੇਸ ਤੇ ਮੈਂ ਤੁਹਾਨੂੰ ਇੱਕ ਉਹ ਦੱਸਿਆ ਵੀ ਇੱਕ ਕੈਮਿਊਟੇਸ਼ਨ ਦਾ ਕੇਸ ਜਿਹੜਾ
ਨਹੀਂ, ਉਹ ਤਾਂ ਰਿਜੈਕਟ ਨਹੀਂ ਹੋ ਗਿਆ?
ਹਾਂਜੀ, ਉਹ ਰਿਜੈਕਟ ਹੋ ਗਿਆ ਸੀ। ਸੁਪਰੀਮ ਕੋਰਟ ਵੀ, ਹਾਂਜੀ, ਪੈਨਸ਼ਨਰ ਗਏ ਸੀ। ਹਾਂਜੀ, ਉੱਥੋਂ ਵੀ ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਕੋਈ ਇੰਟਰਫੇਅਰ ਨਹੀਂ ਕਰਨਾ ਜੋ, ਹਾਂਜੀ, ਹਾਈ ਕੋਰਟ ਨੇ ਆਰਡਰ ਕਰਤੇ। ਗੌਰਮੈਂਟ ਨੇ ਉਸ ਕੇਸ ਦੇ ਵਿੱਚ ਮੰਨਿਆ ਸੀ ਵੀ ਅਸੀਂ ਇਹਦੇ ਵਾਸਤੇ ਇੱਕ ਕਮੇਟੀ ਬਣਾਵਾਂਗੇ, ਹਾਈ ਲੈਵਲ ਕਮੇਟੀ ਬਣਾਵਾਂਗੇ, ਜਿਹਦੇ 'ਚ ਪੈਨਸ਼ਨਰ ਜਥੇਬੰਦੀਆਂ ਵੀ ਨਾਲ ਲਵਾਂਗੇ ਤੇ 6 ਮਹੀਨੇ ਦੇ ਅੰਦਰ ਅੰਦਰ, ਹਾਂ, ਅਸੀਂ ਇਹਦਾ ਫੈਸਲਾ ਕਰਾਂਗੇ। ਪਰ ਇਹਨਾਂ ਨੇ ਅਜੇ ਤੱਕ ਕੋਈ ਕਮੇਟੀ ਨਹੀਂ ਬਣਾਈ। ਹਾਂਜੀ, ਉਹ ਹੁਣ ਬਹੁਤ ਸਾਰੇ ਪੈਨਸ਼ਨਰ, ਮੇਰੇ ਕੋਲ ਬਹੁਤ ਸਾਰੇ ਕੇਸ ਨੇ ਇਹਦੇ ਵਿੱਚ, ਸੁਪਰੀਮ ਕੋਰਟ ਚਲੇ ਗਏ। ਹੁਣ ਉਹ ਸੁਪਰੀਮ ਕੋਰਟ ਨੇ, ਹੈਂ, ਇਹਦੇ ਵਿੱਚ ਆਰਡਰ ਕੀਤੇ ਨੇ ਵੀ ਇਹਦੇ ਵਾਸਤੇ ਜਿਹੜੀ ਹੈ ਨਾ ਗੌਰਮੈਂਟ ਨੇ ਜੋ ਮੰਨਿਆ ਹੋਇਆ, ਹਾਂਜੀ, ਉਹ ਕਮੇਟੀ ਬਣਾਉਣ ਵਾਸਤੇ, ਹਾਂਜੀ, ਉਹ ਕਮੇਟੀ ਬਣਾ ਕੇ ਤੇ ਐਗਜ਼ਾਮਿਨ ਕਰੋ ਇਸ ਨੂੰ ਕੈਮੂਟੇਸ਼ਨ ਵਾਲੇ।
ਓਕੇ ਓਕੇ, ਹੋਰ ਵੀ ਹੈਗਾ ਕੋਈ?
ਹਾਂਜੀ।
ਇੱਕ ਕਲਸੀ ਸਾਹਿਬ, ਇੱਕ ਮੈਂ ਡਿਸਕਸ ਕਰਨਾ ਚਾਹੁੰਦਾ ਕਿਉਂਕਿ ਮੈਨੂੰ ਲੱਗਦਾ ਵੱਡੀ ਗਿਣਤੀ 'ਚ ਮੁਲਾਜ਼ਮ ਜਿਹੜੇ ਪ੍ਰਭਾਵਿਤ ਨੇ, ਜਿਹੜੇ 17 ਜੁਲਾਈ 2020 ਤੋਂ ਬਾਅਦ ਭਰਤੀ ਹੋਏ ਨੇ। ਹਾਈ ਕੋਰਟ ਨੇ ਵੀ ਉਹਨਾਂ ਦੇ ਹੱਕ 'ਚ ਫੈਸਲਾ ਕਰਤਾ, ਸੁਪਰੀਮ ਕੋਰਟ ਨੇ ਵੀ ਹੱਕ 'ਚ ਫੈਸਲਾ ਕਰਤਾ। ਹੁਣ ਸਰਕਾਰ ਕੀ ਕਰ ਰਹੀ ਹੈ? ਸਰਕਾਰ ਉਹ ਫੈਸਲਾ ਕਰਨ ਦਾ ਮੇਨ ਬੇਸ ਇਹ ਸੀ ਵੀ ਇਹਨਾਂ ਨੇ ਰੂਲ ਅਮੈਂਡ ਨਹੀਂ ਸੀ ਕੀਤੇ ਕੇਂਦਰੀ ਪੇ ਸਕੇਲ ਲਾਗੂ ਕਰਨ ਲਈ।
ਹਾਂਜੀ ਹਾਂਜੀ
ਹੁਣ ਕੀ ਚੀਫ ਸੈਕਟਰੀ ਨੇ ਹੰਗਾਮੀ ਮੀਟਿੰਗ ਕਰਕੇ ਸਾਰੇ ਡਿਪਾਰਟਮੈਂਟਾਂ ਨੂੰ ਹੁਕਮ ਜਾਰੀ ਕਰਤੇ ਆ, ਤੁਰੰਤ ਰੂਲ ਅਮੈਂਡ ਕਰੋ ਤੇ ਰੂਲ ਅਮੈਂਡ
ਰੂਲ ਅਮੈਂਡ ਕਰੋ 17/7/20 ਤੋਂ।
ਔਰ ਉਦੋਂ ਤੱਕ ਭਰਤੀ ਨਹੀਂ ਕਰਨੀ ਜਿੰਨਾ ਚਿਰ ਰੂਲ ਨਵੇਂ ਨਹੀਂ ਬਣਾਉਂਦੇ।
ਨਹੀਂ ਬਣਨਗੇ।
ਹੁਣ ਇਹ ਦੱਸੋ ਵੀ ਜਿਹੜੇ ਅੱਜ ਰੂਲ ਬਣਨਗੇ, ਇਹ 17/7/20 ਨੂੰ ਲਾਗੂ ਹੋ ਸਕਦੇ?
ਇਹ ਬੜੀ ਚਲਾਕੀ ਵਰਤ ਰਹੇ ਨੇ। ਹਾਂਜੀ, ਇਹ ਜਿਹੜੇ ਰੂਲ ਪਹਿਲੇ ਬਣੇ ਹੋਏ ਨਾ, ਉਹਦੇ ਵਿੱਚ ਪੇ ਸਕੇਲ ਜਿਹੜੇ ਆ ਉਹ ਪੁਰਾਣੇ ਦਰਜ ਨੇ। ਹਾਂਜੀ, ਹੁਣ ਜਿਹੜਾ ਸੁਪਰੀਮ ਕੋਰਟ ਤੋਂ ਹੀ ਫੈਸਲਾ ਹੋਇਆ ਸੀ ਜਿਹੜਾ, ਹਾਂਜੀ, ਉਹ ਉਸ ਬੰਦੇ ਦਾ ਜਿਹੜਾ ਅਪਾਇੰਟਮੈਂਟ ਆਰਡਰ ਦੇ ਵਿੱਚ ਜੋ ਲਿਖਿਆ ਦਾ ਸੀ ਵੀ ਇਹਨਾਂ ਰੂਲਾਂ ਦੇ ਮੁਤਾਬਕ ਇਹਦੀ ਅਪਾਇੰਟਮੈਂਟ ਹੁੰਦੀ ਹੈ, ਉਹਦੇ ਵਿੱਚ ਪੇ ਸਕੇਲ ਨਾਲ ਲਿਖੇ ਹੁੰਦੇ ਨੇ। ਉਹਦੇ 'ਚ ਪੇ ਸਕੇਲ ਜਿਹੜਾ ਲਿਖਿਆ ਦਾ ਸੀ, ਉਹ ਉਹਨੇ ਕਿਹਾ ਵੀ ਪੇ ਸਕੇਲ ਜਿਹੜਾ ਮੈਨੂੰ ਉਹ ਲਿਖਿਆ ਦਾ ਤੇ ਉਹ ਦਿਓ। ਹਾਂਜੀ, ਤੇ ਉਹ ਉਹਨਾਂ ਦੇ ਦਿੱਤਾ ਸੀ। ਇਹਨਾਂ ਨੇ ਕਿਹਾ ਵੀ ਚੱਲ ਹੁਣ ਇਹ ਰੂਲਾਂ ਦੀ ਗੱਲ ਕਰਦੇ, ਆਪਾਂ ਰੂਲ ਅਮੈਂਡ ਕਰਾ ਲੈਂਦੇ ਹਾਂ। ਹਾਂਜੀ, ਇਹ ਹੁਣ ਸੈਕਟਰੀਏਟ ਦੀ Punjab Civil Secretariat State Service Class 3 Rule 1976 ਇਹਦੇ ਵਿੱਚ ਅਪੈਂਡਿਕਸ ਏ ਜਿਹੜਾ ਆ, ਹਾਂਜੀ, ਉਹ ਪੇ ਸਕੇਲ ਆ, ਹਰ ਇੱਕ ਪੋਸਟ ਦਾ ਕੀ ਕੀ ਪੇ ਸਕੇਲ ਹੈ। ਇਹਨਾਂ ਨੇ ਹੁਣ ਪੇ ਸਕੇਲ ਚੇਂਜ ਕਰਤੇ। ਇਹਦੇ ਵਿੱਚ ਇਹ ਅਮੈਂਡਮੈਂਟ ਕਰਕੇ ਤੇ ਪੇ ਸਕੇਲ ਹੀ ਚੇਂਜ ਕਰਤੇ। ਇਸੇ ਤਰ੍ਹਾਂ ਹੀ ਹੁਣ ਬਾਕੀ ਮਹਿਕਮੇ ਨੂੰ ਵੀ ਆਰਡਰ ਕਰਤੇ ਹੈਂ ਵੀ ਇਹ ਸਾਰੇ ਰੂਲ ਅਮੈਂਡ ਕਰੋ, ਰੂਲ ਅਮੈਂਡ ਕਰੋ 17/7/20 ਤੋਂ, ਜਿਹੜਾ ਕਿ ਬਿਲਕੁਲ ਗਲਤ ਹੈ। ਜਿਹੜੀ ਵੀ ਇੱਕ ਨੋਟੀਫਿਕੇਸ਼ਨ ਕੋਈ ਵੀ ਜਾਰੀ ਹੁੰਦੀ ਹੈ, ਉਹ from the date of issue of the notification ਹੋਣੀ ਚਾਹੀਦੀ ਹੈ, ਨਾ ਕਿ ਪਿੱਛੋਂ ਤੋਂ ਹੋਣੀ ਚਾਹੀਦੀ ਹੈ। ਹਾਂ, ਇਹ ਇੱਕ ਬਹੁਤ ਵੱਡਾ
ਤੁਹਾਡਾ ਮਤਲਬ ਵੀ ਇਹ ਸਰਕਾਰ ਕੋਸ਼ਿਸ਼ ਕਰ ਰਹੀ ਹੈ, ਪਰ ਇਹ 'ਚ ਕਾਮਯਾਬ ਨਹੀਂ ਹੋਊਗੀ ਸਕੇਲ ਰੋਕਣ ਤੋਂ।
ਬਿਲਕੁਲ, ਇਹ ਤੇ ਇੰਪਲਾਈ ਜਾਣਗੇ ਕੋਰਟ ਦੇ ਵਿੱਚ। ਹਾਂਜੀ, ਤੇ ਇਹ ਤੇ ਇੰਪਲਾਈ ਨੂੰ ਚਾਹੀਦਾ ਹੈ, ਹਾਂਜੀ, ਵੀ ਇਹ ਵੱਧ ਤੋਂ ਵੱਧ, ਹਾਂਜੀ, ਇਹ ਕੋਰਟ ਕੇਸ ਕਰਕੇ ਇਹ ਇੰਪਲਾਈ ਦਾ ਰਾਈਟ ਹੈ। ਹਾਂਜੀ, ਜਿਹੜੇ ਜਿਹੜੇ ਆਪਣੇ ਇੱਕ 17/7/20 ਇੱਕ ਜਿਹੜੀ ਡੈਡਲਾਈਨ ਬਣਾਤੀ, ਇਹ ਵੀ ਗਲਤ ਹੈ। ਇੱਕ ਮਣੀਪੁਰ ਪੈਨਸ਼ਨ ਐਸੋਸੀਏਸ਼ਨ ਦੇ ਕੇਸ 'ਚ ਸੁਪਰੀਮ ਕੋਰਟ ਤੋਂ ਫੈਸਲਾ ਹੋਇਆ ਕਿ ਇੱਦਾਂ ਕਲਾਸੀਫਾਈ ਨਹੀਂ ਕਰ ਸਕਦੇ ਵੀ 17/7/20 ਤੋਂ ਬਾਅਦ ਇਹ ਸਕੇਲ ਹੋਏਗਾ, 17/7/20 ਤੋਂ ਪਹਿਲੇ ਇਹ ਸਕੇਲ ਹੋਏਗਾ। ਉਹਦੇ ਵਿੱਚ ਉਹਨਾਂ ਨੇ ਸਪੈਸ਼ਲ ਆਰਡਰ ਕੀਤੇ, ਉਦੋਂ 1/1/96 ਦੇ ਉਹਨਾਂ ਨੇ ਪੇ ਸਕੇਲ ਲੈ ਲਈ ਸੀ। ਮੈਂ ਉਹਦੇ ਵਿੱਚ ਕਲਾਸੀਫਾਈ ਕੀਤੀ ਸੀ ਵੀ 1/1/96 ਤੋਂ ਬਾਅਦ ਜਿਹੜਾ ਰਿਟਾਇਰ ਹੋਏਗਾ, ਉਹਨੂੰ ਇਹ ਸਕੇਲ ਮਿਲਣਗੇ, ਇਹ ਪੈਨਸ਼ਨ ਮਿਲੇਗੀ ਤੇ ਪਹਿਲੇ ਵਾਲਿਆਂ ਨੂੰ ਹੋਰ ਫਾਰਮੂਲੇ ਨਾਲ ਮਿਲੇਗੀ। ਹਾਂਜੀ, ਇਸ ਕਰਕੇ ਉਹਦਾ ਵੀ ਸਹਾਰਾ ਲਿਆ ਜਾ ਸਕਦਾ, ਹਾਂਜੀ, ਸੁਪਰੀਮ ਕੋਰਟ ਦੇ ਫੈਸਲੇ।
ਇੱਕ ਕਲਸੀ ਸਾਹਿਬ, ਸਰਕਾਰ ਤੁਹਾਨੂੰ ਮੀਟਿੰਗਾਂ ਦੇ ਦਿੰਦੀ ਹੈ, ਤੁਸੀਂ ਜਦੋਂ ਕਿਤੇ ਨਾਅਰੇ ਨੂਰੇ ਲਾਉਂਦੇ ਜੇ, ਪ੍ਰੋਟੈਸਟ ਕਰਦੇ, ਜਿਵੇਂ ਜਿਮਨੀ ਚੋਣ ਲੁਧਿਆਣੇ ਤੁਸੀਂ ਕੀਤਾ, ਫਿਰ ਮੀਟਿੰਗਾਂ ਪੋਸਟਪੋਨ, ਪੋਸਟਪੋਨ ਤੇ ਪੋਸਟਪੋਨ, ਤੇ ਹੁਣ 29 ਜੁਲਾਈ ਨੂੰ ਕੈਬਨਿਟ ਸਬ ਕਮੇਟੀ ਨੇ ਤੁਹਾਡੇ ਨਾਲ ਮੀਟਿੰਗ ਰੱਖੀ ਹੈ, ਕਿੰਨੀ ਕੁ ਆਸ?
ਇਹ ਸਰਕਾਰ ਡਰਾਮੇ ਕਰਦੀ ਆ। ਜੇ ਸੰਗਰੂਰ ਆਪਾਂ ਰੈਲੀ ਕਰਦੇ ਹਾਂ ਤੇ ਸੰਗਰੂਰ ਦੇ ਡੀਸੀ ਨੂੰ ਕਹਿ ਦਿੱਤਾ ਵੀ ਤੂੰ ਇਹਨਾਂ ਨੂੰ ਚਿੱਠੀ ਜਾਰੀ ਕਰ ਦੇ। ਜੇ ਲੁਧਿਆਣੇ ਆਪਾਂ ਰੈਲੀ ਕੀਤੀ, ਲੁਧਿਆਣੇ ਦੇ ਡੀਸੀ ਨੂੰ ਕਹਿ ਦਿੱਤਾ। ਹਾਂਜੀ, ਜਦ ਕਿ ਮੀਟਿੰਗ ਦੀ ਜਿਹੜੀ ਹੈ ਲੈਟਰ ਹੈ, ਉਹ ਸਰਕਾਰ ਨੂੰ ਕੱਢਣੀ ਚਾਹੀਦੀ ਇੱਥੋਂ। ਜੇ ਰੈਲੀ ਬੇਸ਼ੱਕ ਭਾਵੇਂ ਕਿ ਜਿੱਥੇ ਮਰਜ਼ੀ ਹੋਏ, ਮਤਲਬ ਉਹਦੀ ਜ਼ਿੰਮੇਵਾਰੀ ਥੋੜ੍ਹੀ ਹੈ ਇਹ। ਹਾਂ, ਇਹ ਬਦਮਾਸ਼ੀ ਕਰਦੀ ਹੈ ਨਾ ਵੀ ਜੇ ਉਹਨਾਂ ਨੇ ਲੈਟਰ ਕੱਢੀ ਦੀ ਹੈ ਤਾਂ ਅਸੀਂ ਤਾਂ ਕੈਂਸਲ ਕਰਨੀ ਹੀ ਕਰਨੀ ਆ, ਅਸੀਂ ਤਾਂ ਇਹਨਾਂ ਨਾਲ ਮੀਟਿੰਗ ਕਰਨੀ ਨਹੀਂ, ਵੀ ਬਦਨਾਮੀ ਕਿਹਦੀ ਹੋਏਗੀ? ਡੀਸੀ ਦੀ। ਹਾਂਜੀ, ਇਹ ਜਿਹੜੀ ਲੈਟਰ ਇਹ ਹੁਣ ਕੱਢੀ ਹੈ, ਇਹ ਠੀਕ ਹੈ, ਇਹਨਾਂ ਨੇ ਇਹ ਮੀਟਿੰਗ ਦੀ ਇਹਨਾਂ ਨੇ ਆਪ ਕੱਢੀ ਹੈ ਹੁਣ।
ਸੈਕਟਰੀਏਟ ਤੋਂ ਆਈ ਲੈਟਰ।
ਹਾਂ, ਸੈਕਟਰੀਏਟ ਤੋਂ ਆਈ ਹੈ ਹੁਣ। ਹਾਂਜੀ, ਇੱਦਾਂ ਚਾਹੀਦੀ ਹੈ ਨਾ ਲੈਟਰ ਜਾਰੀ, ਇੱਦਾਂ ਲੈਟਰ ਜਾਰੀ ਹੋਣੀ ਚਾਹੀਦੀ ਹੈ। ਹਾਂਜੀ, ਇਹ ਆਮ ਰਾਜ ਪ੍ਰਬੰਧ ਵਿਭਾਗ ਦੀ ਲੈਟਰ ਹੈ।
ਜੀ ਜੀ ਜੀ।
ਹਾਂਜੀ, ਤੇ ਇਹ ਵੈਸੇ ਮੈਂ ਤੇ ਕਹਿੰਦਾ ਵੀ ਹੁਣ ਇੰਨੀਆਂ ਮੀਟਿੰਗਾਂ ਹੋ ਗਈਆਂ, ਕੈਬਨਿਟ ਸਬ ਕਮੇਟੀ ਨੂੰ ਕੱਲੀ ਕੱਲੀ ਡਿਮਾਂਡ ਬਾਰੇ ਪਤਾ ਹੈ, ਇਹਨਾਂ ਨੂੰ ਮੀਟਿੰਗ ਕਰਨੀ ਨਹੀਂ ਚਾਹੀਦੀ, ਆਰਡਰ ਕਰਨ ਜੋ ਵੀ ਕਰਨਾ।
ਡੀਏ ਦੀ ਕਿਹੜੀ ਭੁੱਲ ਆ, ਪੁਰਾਣੇ ਸਕੇਲਾਂ ਦੀ ਕਿਹੜੀ, ਪੁਰਾਣੇ ਆਪਣਾ ਪੈਨਸ਼ਨ ਦੀ ਕਿਹੜੀ ਭੁੱਲ ਆ?
ਨਹੀਂ, ਕਿਹੜੀ ਚੀਜ਼ ਦੀ ਨਹੀਂ ਪਤਾ। ਹਰ ਮੰਗ ਮੇਰੇ ਖਿਆਲ ਹਜ਼ਾਰਾਂ ਵਾਰੀ ਡਿਸਕਸ ਹੋ ਚੁੱਕੀ ਹੈ,
15 15 ਦਾ ਪੱਤਰ, ਠੇਕਾ ਆਊਟਸੋਰਸ ਪੱਕੇ ਕਰਨੇ ਤੇ ਸਾਰਾ ਕੁਝ ਹੀ ਪਤਾ।
ਸਭ ਕੁਝ ਪਤਾ ਇਹਨਾਂ ਨੂੰ, ਪਤਾ ਹੈ। ਇਹ ਮੀਟਿੰਗਾਂ ਤੇ ਮਾਨਾ ਹੈ ਵੀ ਡੰਗ ਟਪਾਊ।
ਫਿਰ ਕੀ ਕਰੋਗੇ ਕਲਸੀ ਸਾਹਿਬ ਤੁਸੀਂ? ਦੇਖੋ, ਹਿਸਟਰੀ 'ਚ ਪਹਿਲੀ ਵਾਰੀ ਇਦਾਂ ਹੋਇਆ ਵੀ ਲੰਬੇ ਸਮੇਂ ਤੋਂ ਮੁਲਾਜ਼ਮ ਪੈਨਸ਼ਨਰ ਸਾਂਝੇ ਤੌਰ ਤੇ ਫਾਈਟ ਕਰ ਰਹੇ ਆ।
ਹਾਂਜੀ,
ਉਧਰ ਸੈਕਟਰੀਏਟ ਦੇ ਮੁਲਾਜ਼ਮਾਂ ਨੇ ਵੀ ਸ਼ੁਰੂ ਕਰਤਾ, ਡੰਡਾ ਝੰਡਾ ਚੱਕ ਲਿਆ। ਮਤਲਬ ਵੀ ਕੀ ਅਗਲੀ ਫਿਰ ਤੁਹਾਡੀ ਪਲਾਨਿੰਗ ਕੀ ਹੈ, ਕਿਵੇਂ ਸਰਕਾਰ ਕੋਲ ਆਪਣੀ ਗੱਲ ਪਹੁੰਚਾਓਗੇ?
ਇਕੱਠੇ ਹੋ ਕੇ ਡੰਡਾ ਤੇ ਚੱਕਣਾ ਹੀ ਪੈਣਾ ਜੀ। ਜਿੱਦਾਂ ਢਿੱਲੋਂ ਸਾਹਿਬ ਹੁਣੀ ਕਹਿੰਦੇ ਹੁੰਦੇ ਸੀ ਹੈਂ ਵੀ ਉਦੋਂ ਜਦੋਂ ਉਹਨਾਂ ਨੇ ਰੈਲੀ ਕੀਤੀ ਸੀ, ਰਣਵੀਰ ਢਿੱਲੋਂ ਸਾਹਿਬ, ਹਾਂਜੀ, ਉਹ ਕਹਿੰਦੇ ਵੀ ਇੱਕ ਸਿਰਾ ਤੇ ਸੈਕਟਰੀਏਟ ਸੀ ਤੇ ਦੂਜਾ ਨਹਿਰੂ ਪਾਰਕ 'ਚ ਪਹੁੰਚ ਗਿਆ ਸੀ 22 ਸੈਕਟਰ ਦੇ ਵਿੱਚ।
ਰਣਬੀਰ ਢਿੱਲੋਂ ਸਾਹਿਬ ਦੀ ਗੱਲ ਕਰ ਰਹੇ,
ਹਾਂਜੀ, ਪੁਰਾਣੀ।
ਪੁਰਾਣੀਆਂ ਗੱਲਾਂ ਕਰਦੇ।
ਹਾਂਜੀ ਹਾਂਜੀ, ਤੇ ਉਹ ਉੱਦਾਂ ਦੀ ਕੋਈ ਮੂਵਮੈਂਟ ਹੈ ਹੁਣ ਸਾਰੇ ਪੈਨਸ਼ਨਰ ਔਰ ਇੰਪਲਾਈ ਰਲ ਕੇ ਸ਼ੁਰੂ ਕਰਨ ਹੈਂ ਤੇ ਫਿਰ ਗੌਰਮੈਂਟ ਹਿੱਲੇ।
ਸੋ ਤੁਸੀਂ ਕਲਸੀ ਸਾਹਿਬ ਨੂੰ ਸੁਣਿਆ, ਉਹਨਾਂ ਨੇ ਡਿਟੇਲ 'ਚ ਅਦਾਲਤੀ ਫੈਸਲਿਆਂ ਦੀ ਗੱਲ ਵੀ ਕੀਤੀ, ਸੈਕਟਰੀਏਟ ਕੀ ਚੱਲ ਰਿਹਾ ਉਹਦੀ ਗੱਲ ਵੀ ਕੀਤੀ, ਔਰ ਪੰਜਾਬ ਵਿਧਾਨ ਸਭਾ ਕਿਉਂ ਖਮੋਸ਼ ਰਹੀ ਮੁਲਾਜ਼ਮਾਂ ਦੀਆਂ ਮੰਗਾਂ ਤੇ ਉਹਦੀ ਵੀ ਗੱਲ ਕੀਤੀ। ਉਹ ਸਿੱਟਾ ਇਹੀ ਕੱਢਿਆ ਵੀ ਮੁਲਾਜ਼ਮਾਂ ਨੂੰ ਝੰਡਾ ਡੰਡਾ ਤੇ ਚੱਕਣਾ ਹੀ ਪਏਗਾ ਜੇ ਇਨਸਾਫ ਹਾਸਲ ਕਰਨਾ ਤਾਂ।